ਸਤਿ ਸ੍ਰੀ ਅਕਾਲ ਕਿਸਾਨ ਦੋਸਤੋ ਅਤੇ ਮੇਰੇ ਚੈਨਲ ਨੂੰ ਦੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਇਹ ਜੋ ਤੁਸੀਂ ਸਿੰਗਲ ਰੇਜਰ ਦੇਖ ਰਹੇ ਹੋ, ਨਾਲ ਇਹਦੇ ਬੈਕ ਸਾਈਡ ਤੇ ਦੋ ਤਵੇ ਦੇਖ ਰਹੇ ਹੋ, ਇਹ ਟਰੰਚ ਵਾਲੇ ਗੰਨੇ ਦੇ ਵਿੱਚ ਜਿਹੜਾ ਉਹ ਮਿੱਟੀ ਚਾੜਨ ਦਾ ਕੰਮ ਕਰਦਾ ਅਤੇ ਖਾਲੀ ਮਾਰਨ ਦਾ ਕੰਮ ਕਰਦਾ। ਬਹੁਤ ਜ਼ਿਆਦਾ ਵਧੀਆ ਇਹਦਾ ਰਿਜ਼ਲਟ ਹੈ। ਇਹ ਤਕਰੀਬਨ ਤਕਰੀਬਨ ਅਸੀਂ ਟਰੰਚ ਵਾਲੀ ਵਿਧੀ ਦੇ ਨਾਲ ਗੰਨਾ ਜਿਹੜਾ ਲਾਉਂਦੇ ਆ, ਉਹਦੇ ਵਿੱਚ ਅਸੀਂ ਜੁਲਾਈ ਮਹੀਨੇ 'ਚ, ਅਗਸਤ ਮਹੀਨੇ ਦੇ ਵਿੱਚ ਜਦੋਂ ਮਰਜ਼ੀ ਇਹਦੇ ਨਾਲ ਮਿੱਟੀ ਚੜਾ ਸਕਦੇ ਹਾਂ। ਬਹੁਤ ਵਧੀਆ ਤਕਨੀਕ ਦੇ ਨਾਲ ਬਣਿਆ। ਦੋ ਪਿਛਲੇ ਪਾਸੇ ਜਿਹੜੇ ਤਵੇ ਨੇ, ਉਹ ਬਹੁਤ ਵਧੀਆ ਜਿਹੜਾ ਪਿੱਛੇ ਘੁਮਾ ਕੇ ਮਿੱਟੀ ਜਿਹੜੀ ਹੈ ਉਹ ਗੰਨੇ ਦੇ ਨਾਲ ਲਾਉਂਦੇ ਨੇ। ਉਹ ਤੁਸੀਂ ਅੱਗੇ ਵੀਡੀਓ ਦੇ ਵਿੱਚ ਦੇਖ ਹੀ ਰਹੇ ਹੋ। ਹੁਣ ਟਰੈਕਟਰ ਆ ਰਿਹਾ ਛੋਟਾ ਮਿਨੀ ਕਬੋਟਾ ਜਿਹੜਾ ਉਹ ਵਿੱਚ ਪੂਰਾ ਪੂਰਾ ਚੱਲਦਾ ਔਰ ਜਿੰਨੀ ਕੁ ਜਗ੍ਹਾ ਬਚਦੀ ਹੈ, ਔਰ ਉਹ ਪਿੱਛੇ ਦੋ ਤਵੇ ਨੇ ਜੋ ਉਹ ਬਹੁਤ ਵਧੀਆ ਤਰੀਕੇ ਨਾਲ ਮਿੱਟੀ ਨੂੰ ਚੱਕ ਕੇ ਗੰਨੇ ਦੇ ਮੁੱਢ ਦੇ ਨਾਲ ਲਾ ਰਹੇ ਨੇ। ਔਰ ਅੱਗੇ ਜਿਹੜਾ ਰੇਜਰ ਸਿੰਗਲ ਹੈ, ਉਹ ਅੱਗੇ ਖਾਲੀ ਮਾਰ ਕੇ ਮਿੱਟੀ ਸਾਈਡ ਨੂੰ ਕਰਕੇ ਤਵੇ ਨੂੰ ਦੇ ਰਿਹਾ ਔਰ ਤਵਾ ਉਸ ਮਿੱਟੀ ਨੂੰ ਚੱਕ ਕੇ ਘੁਮਾ ਕੇ ਗੰਨੇ ਦੇ ਮੁੱਢ ਦੇ ਨਾਲ ਲਾ ਰਿਹਾ। ਬਿਲਕੁਲ ਬਹੁਤ ਵਧੀਆ ਤਰੀਕੇ ਨਾਲ ਜਿਹੜੀ ਹੈ ਉਹ ਮਿੱਟੀ ਗੰਨੇ ਦੇ ਨੂੰ ਚੜ ਰਹੀ ਆ। ਔਰ ਇਹਦਾ ਰਿਜ਼ਲਟ ਇਹੀ ਹੈ ਕਿ ਜਦੋਂ ਆਪਾਂ ਗੰਨੇ ਦੇ ਖੇਤ ਨੂੰ ਪਾਣੀ ਲਾਉਂਦੇ ਆ, ਉਹ ਖੇਲ ਦੇ ਵਿੱਚ ਰਹਿੰਦਾ, ਗੰਨੇ ਨੂੰ ਜ਼ਿਆਦਾ ਪਾਣੀ ਦੀ ਮਾਰ ਨਹੀਂ ਪੈਂਦੀ। ਇਸ ਨਾਲ ਗੰਨਾ ਜਿਹੜਾ ਵਾ ਉਹ ਬਹੁਤ ਵਧੀਆ ਜਿਹੜਾ ਉਹ ਗਰੋਥ ਦਿੰਦਾ, ਵੇਟ ਦਿੰਦਾ, ਮੋਟਾਈ ਲੈਂਦਾ ਔਰ ਇਸ ਨਾਲ ਗੰਨੇ ਦਾ ਝਾੜ ਵਧੀਆ ਆਉਂਦਾ। ਖੇਤੀ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰੋ ਅਤੇ ਆਪਣੇ ਸੁਝਾਅ ਦਿਓ ਕਿ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ। ਸਾਰੇ ਕਿਸਾਨ ਵੀਰਾਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ।